ਸਕੈਨ ਜਿਹੜੀ ਬਹੁਤ ਮਹਿੰਗੀ ਹੁੰਦੀ ਆ, ਉਹ ਅਸੀਂ ਸਾਡਾ ਇਹਨਾਂ ਨੇ ਇੰਪੈਨਲਡ ਟਾਈ ਅਪ ਕੀਤਾ ਗਿਆ ਆ ਤੇ ਸਾਡੇ ਕੋਲ ਜਿਹੜੀ ਗਰਭਵਤੀ ਮਹਿਲਾਵਾਂ ਆਉਂਦੀਆਂ ਨੇ ਤੇ ਉਹਨਾਂ ਦੇ ਸਕੈਨ ਲਈ ਅਸੀਂ ਉਹਨਾਂ ਨੂੰ ਭੇਜਦੇ, ਜਿੱਥੇ ਫ੍ਰੀ ਆਫ ਕਾਸਟ, ਕੋਈ ਪੈਸਾ ਨਹੀਂ ਲੱਗਦਾ। ਪਿਛਲੇ ਦੋ ਮਹੀਨਿਆਂ ਦੇ ਵਿੱਚ ਆ ਚੁੱਕੀਆਂ ਨੇ। ਇਸ ਮਹੀਨੇ ਦੇ ਵਿੱਚ ਅਸੀਂ ਤਿੰਨ ਸਕੈਨਾਂ ਲੈਵਲ ਟੂ ਸਕੈਨ ਭੇਜ ਚੁੱਕੇ ਹਾਂ, ਜੋ ਕਿ ਬਿਲਕੁਲ ਮੁਫਤ ਗਈਆਂ ਨੇ ਸਾਡੇ ਕੋਲੋਂ।
लेडीज़ के जो टेस्ट रहते हैं वो सारे यहाँ पे फ्री ऑफ कॉस्ट करवाए जाते हैं। यहाँ पे जो डॉक्टर साहब हैं वो उसको मेंशन करते हैं और जो प्राइवेट क्लिनिक्स हैं, अच्छे अच्छे क्लिनिक्स हैं, वहाँ पे लैब्स में उनके टेस्ट करवाए जाते हैं जो कि फ्री ऑफ कॉस्ट रहते हैं, उनको एक भी पैसा उस चीज़ का नहीं दिया जाता है। और गवर्नमेंट की तरफ से ये जो सहूलत दी जा रही है, इससे जो गरीबी रेखा वाले लोग हैं, पेशेंट्स हैं, उनको बहुत ज़्यादा हेल्प मिल रही है, जिससे वो अपने ट्रीटमेंट भी करवा सकते हैं। फीमेल्स चाहे वो प्रेग्नेंट लेडीज़ है, अदर पीपल है, हर किसी को इस चीज़ में हेल्प मिल रही है।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਖੋਲੇ ਗਏ ਸੀਗੇ, ਜਿੱਥੇ ਹੁਣ ਮਹਿਲਾਵਾਂ ਨੂੰ, ਖਾਸ ਕਰਕੇ ਗਰਭਵਤੀ ਮਹਿਲਾਵਾਂ ਦੇ ਲਈ ਹਰ ਤਰ੍ਹਾਂ ਦੇ ਇਲਾਜ ਜਿਹੜੇ ਨੇ, ਚਾਹੇ ਉਹ ਗਰਭਵਤੀ ਮਹਿਲਾਵਾਂ ਦੀ ਪ੍ਰੈਗਨੈਂਸੀ ਹੋਵੇ, ਚਾਹੇ ਉਹਨਾਂ ਦੀ ਅਲਟਰਾਸਾਊਂਡ ਹੋਵੇ, ਚਾਹੇ ਉਹ ਹੋਰ ਕੋਈ ਵੀ ਟੈਸਟ ਹੋਵੇ, ਜਿਹੜਾ ਹੈ ਆਮ ਆਦਮੀ ਕਲੀਨਿਕਾਂ ਦੇ ਵਿੱਚ ਫ੍ਰੀ ਕੀਤੇ ਜਾ ਰਹੇ ਨੇ। ਤਾਂ ਇਸ ਸਮੇਂ ਅਸੀਂ ਸਮਰਾਲਾ ਦੇ ਆਮ ਆਦਮੀ ਕਲੀਨਿਕ ਦੇ ਵਿੱਚ ਮੌਜੂਦ ਆ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਜਿੱਥੇ ਆਮ ਆਦਮੀ ਕਲੀਨਿਕ ਜਿਹੜਾ ਹੈ ਉਹ ਖੁੱਲਿਆ ਹੋਇਆ, ਜਿੱਥੇ ਕਲੀਨਿਕ ਦੇ ਵਿੱਚ ਬਾਹਰ ਤੁਹਾਨੂੰ ਬੋਰਡ ਵੀ ਲੱਗੇ ਨਜ਼ਰ ਆ ਰਹੇ ਹੋਣਗੇ ਕਿ ਇੱਥੇ ਟੈਸਟ ਜਿਹੜੇ ਨੇ ਫ੍ਰੀ ਕੀਤੇ ਜਾਂਦੇ ਨੇ। ਤਾਂ ਬਿਲਕੁਲ ਇੱਥੇ ਪੇਸ਼ੈਂਟ ਜਿਹੜੇ ਨੇ, ਆਮ ਆਦਮੀ ਕਲੀਨਿਕ ਦੇ ਵਿੱਚ ਪੇਸ਼ੈਂਟ ਵੀ ਪਹੁੰਚੇ ਹੋਏ ਨੇ। ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਜਿਹੜੀ ਆ ਜ਼ਰੂਰ ਕਰਾਂਗੇ। ਇਹ ਡਾਕਟਰ ਸਾਹਿਬ ਦਾ ਰੂਮ ਹੈ, ਜਿੱਥੇ ਦੇਖ ਸਕਦੇ ਹੋ ਡਾਕਟਰ ਸਾਹਿਬ ਵੀ ਇੱਥੇ ਹਰ ਸਮੇਂ ਮੌਜੂਦ ਰਹਿੰਦੇ ਨੇ। ਅਸੀਂ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਪਹਿਲਾਂ ਉਹ ਕਰਦੇ ਹਾਂ, ਪਹਿਲਾਂ ਪੇਸ਼ੈਂਟ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੈਮ, ਕੀ ਮੈਡੀਸਿਨ ਲੈਣ ਆਏ ਸੀ ਉਰੇ, ਕਿਸ ਚੀਜ਼ ਦੀ ਦਵਾਈ ਲੈਣ ਆਏ ਸੀ ਤੁਸੀਂ?
ਸਰ, ਬੁਖਾਰ ਵਗੈਰਾ ਸੀਗਾ, ਇਨਫੈਕਸ਼ਨ, ਉਸ ਚੀਜ਼ ਦੀ ਮੈਡੀਸਨ ਲੈਣ ਆਏ ਸੀ।
ਪਹਿਲੀ ਵਾਰੀ ਆਏ ਹੋ ਅੱਜ ਜਾਂ ਪਹਿਲਾਂ ਵੀ ਆਏ ਹੋ ਇਸ ਕਲੀਨਿਕ?
ਨਹੀਂ ਸਰ, ਪਹਿਲਾਂ ਵੀ ਆ ਰਹੇ ਸੀ।
ਉਰੇ ਕੋਈ ਪੈਸਾ ਵਗੈਰਾ ਵੀ ਲਿੱਤਾ ਜਾਂਦਾ ਤੁਹਾਡੇ ਤੋਂ ਜਾਂ ਕਿੱਦਾਂ ਕੋਈ ਚੀਜ਼?
ਨਹੀਂ ਨਹੀਂ ਸਰ, ਕੋਈ ਪੈਸਾ ਨਹੀਂ ਲਿਆ ਜਾਂਦਾ।
ਹੂੰ ਕੋਈ ਟੈਸਟ ਵਗੈਰਾ ਕੀਤੇ ਇਹਨਾਂ ਨੇ ਕਿੱਦਾਂ?
ਹਾਂ, ਨਹੀਂ ਸਰ, ਵੈਸੇ ਤਾਂ ਨਾਰਮਲ ਦਵਾਈ ਚੱਲ ਰਹੀ ਹੈ।
ਹੂੰ ਦਵਾਈਆਂ ਵੀ ਇੱਥੋਂ ਦਿੱਤੀਆਂ ਗਈਆਂ ਤੁਹਾਨੂੰ ਮੈਡੀਕਲ ਇੱਥੋਂ ਕਲੀਨਿਕ ਦੇ ਵਿੱਚੋਂ ਜਾਂ ਕਿੱਦਾਂ?
ਹਾਂਜੀ, ਉਹਦੇ ਨਾਲ। ਹਾਂਜੀ ਹਾਂਜੀ ਸਰ।
ਉਹਦਾ ਕੋਈ ਚਾਰਜ ਲਿੱਤਾ ਗਿਆ?
ਨਹੀਂ ਸਰ, ਕੋਈ ਚਾਰਜ ਨਹੀਂ ਲਿਆ ਗਿਆ।
ਡਾਕਟਰ ਤੁਹਾਨੂੰ ਅਵੇਲੇਬਲ ਮਿਲੇ ਉਰੇ ਹਰ ਟਾਈਮ ਜਦੋਂ ਤੁਸੀਂ ਆਉਂਦੇ ਹੋ ਜਾਂ ਕਿਸ ਤਰ੍ਹਾਂ?
ਹਾਂਜੀ ਹਾਂਜੀ।
ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਕਿ ਕਲੀਨਿਕ ਸਿਹਤ ਸਹੂਲਤਾਂ ਸਾਡੀਆਂ ਖਾਸ ਗਰੰਟੀਆਂ ਨੇ, ਉਸ ਚੀਜ਼ ਦੇ ਉੱਤੇ ਖਰੀ ਉਤਰੀ ਹੈ ਸਰਕਾਰ, ਮੰਨਦੇ ਹੋ ਤੁਸੀਂ?
ਹਾਂਜੀ ਹਾਂਜੀ, ਬਿਲਕੁਲ।
ਹੂੰ ਗਰਭਵਤੀ ਮਹਿਲਾਵਾਂ ਦੇ ਲਈ ਖਾਸ ਕਰਕੇ ਇੱਕ ਉਪਰਾਲਾ ਜਿਹੜਾ ਸਰਕਾਰ ਦੇ ਵੱਲੋਂ ਕੀਤਾ ਗਿਆ, ਜਿੱਥੇ ਇੱਥੇ ਕਿਹਾ ਜਾ ਰਿਹਾ ਕਿ ਟੈਸਟ ਵਗੈਰਾ ਵੀ ਸਾਰੇ ਫ੍ਰੀ ਫ੍ਰੀ ਜਿਹੜੇ ਨੇ, ਅਲਟਰਾਸਾਊਂਡ ਤੱਕ ਵੀ ਫ੍ਰੀ ਕੀਤੀ ਜਾਂਦੇ। ਤੁਸੀਂ ਉਸ ਰਿਗਾਰਡਿੰਗ ਵੀ ਗੱਲਬਾਤ ਕੀਤੀ ਕਦੇ, ਕਿਸੇ ਨੂੰ ਨਾਲ ਲੈ ਕੇ ਆਏ ਉਰੇ?
ਨਹੀਂ ਸਰ, ਇਸ ਅਕੋਰਡਿੰਗ ਨਹੀਂ ਕਦੇ ਲੈ ਕੇ।
ਹੂੰ ਤਾਂ ਬਿਲਕੁਲ ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਅਸੀਂ ਕਰਾਂਗੇ। ਡਾਕਟਰ ਸਾਹਿਬ, ਕਿਹੜੇ ਕਿਹੜੀ ਚੀਜ਼ ਦਾ ਇੱਥੇ ਟੈਸਟ ਜਿਹੜਾ ਹੈ ਜਾਂ ਖਾਸ ਕਰਕੇ ਪੇਸ਼ੈਂਟ ਨੂੰ ਕਿਹੜੀ ਕਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਗਰਭਵਤੀ ਮਹਿਲਾਵਾਂ ਨੂੰ ਖਾਸ ਕਰਕੇ?
ਜੀ, ਸਰ- ਅਹ ਸਰਕਾਰ ਵੱਲੋਂ ਗਰਭਵਤੀ ਮਹਿਲਾਵਾਂ ਲਈ ਜਿਵੇਂ ਖੂਨ ਦੀ ਜਾਂਚ ਫ੍ਰੀ ਹੁੰਦੀ ਹੈ, ਫਿਰ ਉਸ ਤੋਂ ਬਾਅਦ ਥਾਇਰਾਇਡ ਦਾ ਜਿਹੜਾ ਟੈਸਟ ਆ ਉਹ ਫ੍ਰੀ ਹੁੰਦਾ। ਸਕੈਨਸ ਨੇ ਜਿਵੇਂ ਪਹਿਲੀ, ਦੂਸਰੀ ਤੇ ਤੀਸਰੀ, ਜਿਹੜੀ ਪਹਿਲੀ ਗਰੋਥ ਸਕੈਨ ਆ, ਦੂਸਰੀ ਅਨੋਮਲੀ ਸਕੈਨ ਜਿਹੜੀ ਬਹੁਤ ਮਹਿੰਗੀ ਹੁੰਦੀ ਆ, ਉਹ ਅਸੀਂ ਸਾਡਾ ਇਹਨਾਂ ਨੇ ਇੰਪੈਨਲਡ ਟਾਈ ਅਪ ਕੀਤਾ ਗਿਆ ਆ ਤੇ ਸਾਡੇ ਕੋਲ ਜਿਹੜੀ ਗਰਭਵਤੀ ਮਹਿਲਾਵਾਂ ਆਉਂਦੀਆਂ ਨੇ ਤੇ ਉਹਨਾਂ ਦੇ ਸਕੈਨ ਲਈ ਅਸੀਂ ਉਹਨਾਂ ਨੂੰ ਭੇਜਦੇ, ਜਿੱਥੇ ਫ੍ਰੀ ਆਫ ਕਾਸਟ, ਕੋਈ ਪੈਸਾ ਨਹੀਂ ਲੱਗਦਾ ਤੇ ਉਹ ਉਹ ਸਕੈਨ ਕਰਵਾ ਕੇ ਆਉਂਦੇ ਨੇ।
ਵੈਸੇ ਡਾਕਟਰ ਸਾਹਿਬ, ਉਹਦਾ ਕਿੰਨਾ ਕੁ ਖਰਚਾ ਹੈਗਾ ਉਸ ਚੀਜ਼ ਦਾ, ਉਸ ਸਕੈਨ ਦਾ, ਜੇ ਬਾਹਰੋਂ ਕਿਸੇ ਪ੍ਰਾਈਵੇਟ ਕਲੀਨਿਕ ਤੋਂ ਕਰਾਉਣੀ ਹੈ, ਪ੍ਰਾਈਵੇਟ ਹਸਪਤਾਲਾਂ ਤੋਂ ਕਰਾਉਂਦੇ ਨੇ?
ਜਿਵੇਂ ਜਿਹੜੀ ਫਸਟ ਸਕੈਨ ਹੁੰਦੀ ਹੈ, ਜਿਹੜੀ ਛੇ ਤੋਂ ਅੱਠ ਹਫ਼ਤੇ ਦੇ ਵਿੱਚ ਕੀਤੀ ਜਾਂਦੀ ਆ, ਉਹਦੇ ਛੇ ਅੱਠ ਸੌ ਦੇ ਅਰਾਊਂਡ ਲੱਗ ਜਾਂਦੇ ਨੇ ਤੇ ਜਿਹੜੀ ਸੈਕੰਡ ਸਕੈਨ ਹੁੰਦੀ ਆ, ਅਨੋਮਲੀ ਸਕੈਨ ਜਿਹਨੂੰ ਕਹਿ ਦਿੰਦੇ ਨੇ, ਤੇ ਉਹਦੇ ਸਕੈਨ ਦੇ ਅਠਾਰਾਂ ਸੌ ਤੋਂ ਦੋ ਹਜ਼ਾਰ ਲੱਗ ਜਾਂਦੇ ਨੇ। ਫਿਰ ਥਰਡ ਸਕੈਨ ਹੁੰਦੀ ਹੈ ਬੱਤੀ ਤੋਂ ਚੌਂਤੀ ਹਫ਼ਤਿਆਂ ਦੇ ਵਿੱਚ, ਉਹਦੇ ਵੀ ਸੇਮ ਅੱਠ ਸੌ ਦੇ ਅਰਾਊਂਡ ਲੱਗ ਜਾਂਦੇ ਨੇ ਪੈਸੇ।
ਹੂੰ ਜਾਂ ਫਿਰ ਇੱਥੇ ਕਲੀਨਿਕ ਦੇ ਵਿੱਚ ਕੋਈ ਪੈਸਾ ਲਿੱਤਾ ਜਾਂਦਾ ਹੈ ਉਹਨਾਂ ਤੋਂ, ਪੇਸ਼ੈਂਟ ਤੋਂ, ਜਾਂ ਨਹੀਂ?
ਨਹੀਂ, ਪੈਸਾ ਬਿਲਕੁਲ ਵੀ ਨਹੀਂ ਲਿਆ ਜਾਂਦਾ, ਸਾਰਾ ਕੁਝ ਫ੍ਰੀ ਹੁੰਦਾ ਹੈ ਵਿਦਆਊਟ ਐਨੀ ਫੀਸ। ਹਾਂਜੀ,
ਹੂੰ ਕਿੰਨੇ ਕੁ ਪੇਸ਼ੈਂਟ, ਗਰਭਵਤੀ ਮਹਿਲਾਵਾਂ ਖਾਸ ਕਰਕੇ ਕਿੰਨੀਆਂ ਕੁ ਕਲੀਨਿਕ ਦੇ ਵਿੱਚ ਇੱਥੋਂ ਟ੍ਰੀਟਮੈਂਟ ਜਿਹੜਾ ਲੈ ਚੁੱਕੀਆਂ ਨੇ ਜਾਂ ਲੈ ਰਹੀਆਂ ਨੇ ਇਸ ਸਮੇਂ?
ਸਾਡੇ ਕੋਲ ਦਸ ਤੋਂ ਪੰਦਰਾਂ ਪਿਛਲੇ ਦੋ ਮਹੀਨਿਆਂ ਦੇ ਵਿੱਚ ਆ ਚੁੱਕੀਆਂ ਨੇ। ਇਸ ਮਹੀਨੇ ਦੇ ਵਿੱਚ ਅਸੀਂ ਤਿੰਨ ਸਕੈਨਾਂ ਲੈਵਲ ਟੂ ਸਕੈਨ ਭੇਜ ਚੁੱਕੇ ਹਾਂ, ਜੋ ਕਿ ਬਿਲਕੁਲ ਮੁਫਤ ਗਈਆਂ ਨੇ ਸਾਡੇ ਕੋਲੋਂ।
ਹੂੰ ਅ, ਤਾਂ ਬਿਲਕੁਲ ਅਸੀਂ ਡਾਕਟਰ ਸਾਹਿਬ ਦੇ ਨਾਲ ਵੀ ਗੱਲਬਾਤ ਕੀਤੀ ਹੈ, ਪੇਸ਼ੈਂਟਸ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਜ਼ਰੂਰ ਅਸੀਂ ਕੀਤੀ ਹੈ ਅਤੇ ਇੱਥੇ ਤੁਸੀਂ ਦੇਖ ਰਹੇ ਹੋਵੋਗੇ ਕਿ ਦਵਾਈਆਂ ਤੱਕ ਵੀ ਜਿਹੜੀਆਂ ਨੇ ਉਹ ਵੀ ਇਸ ਹਸਪਤਾਲ ਦੇ ਵਿੱਚ, ਆਮ ਆਦਮੀ ਕਲੀਨਿਕ ਦੇ ਵਿੱਚ ਬਿਲਕੁਲ ਫ੍ਰੀ ਦੇ ਵਿੱਚ ਜਿਹੜੀਆਂ ਨੇ ਜ਼ਰੂਰ ਦਿੱਤੀਆਂ ਜਾ ਰਹੀਆਂ ਨੇ, ਜਾਂ ਟੈਸਟ ਜਿਹੜੇ ਨੇ, ਲੈਬ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ, ਇਸ ਲੈਬ ਦੇ ਵਿੱਚ ਟੈਸਟ ਵੀ ਜਿਹੜੇ ਫ੍ਰੀ ਕੀਤੇ ਜਾਂਦੇ ਨੇ। ਮੈਮ, ਕਿਸ ਤਰ੍ਹਾਂ ਦੇ ਟੈਸਟ ਇੱਥੇ ਖਾਸ ਕਰਕੇ ਗਰਭਵਤੀ ਮਹਿਲਾਵਾਂ ਦੇ ਕੀਤੇ ਜਾ ਰਹੇ ਨੇ?
देखो, ਸਤਿ ਸ਼੍ਰੀ ਅਕਾਲ जी। मैं यहाँ पे शिल्पा नाम नाम है मेरा और मैं फार्मेसी ऑफिसर हूँ वैसे तो। बाकी अगर जैसे आप पूछ रहे हैं सवाल प्रेग्नेंट लेडीज़ का, तो यहाँ पे जो नया पॉलिसी गवर्नमेंट ने शुरू करी है, जिसमें जो प्रेग्नेंट लेडीज़ हैं उनकी लेवल वन टू थ्री जो भी उनके प्रेग्नेंट लेडीज़ के जो टेस्ट रहते हैं वो सारे यहाँ पे फ्री ऑफ कॉस्ट करवाए जाते हैं।
जी।
यहाँ पे जो डॉक्टर साहब हैं वो उसको मेंशन करते हैं और जो प्राइवेट क्लिनिक्स हैं, अच्छे अच्छे क्लिनिक्स हैं, वहाँ पे लैब्स में उनके टेस्ट करवाए जाते हैं जो कि फ्री ऑफ कॉस्ट रहते हैं। उनको एक भी पैसा उस चीज़ का नहीं दिया जाता है।
हम्म।
हाँ जी।
तो उसका वैसे बाहर खर्चा कितना हो जाता है मैम, वो चीज का बाहर से अगर करवाना पड़े, प्राइवेट हॉस्पिटल से खुद जाके करवाएं?
देखो जी, प्राइवेट हॉस्पिटल्स में अगर हम टेस्ट करवाते हैं तो बहुत ज़्यादा एक्सपेंसिव रहते हैं। पर्सनली अगर मैं बताऊं, अगर आप एक टेस्ट भी करवाने जाते हो, दो हज़ार ढाई हज़ार से कम वो टेस्ट होता नहीं अगर आप किसी अच्छी जगह पे जाते हो।
हम्म हम्म
तो इस हिसाब से हम कैलकुलेट कर सकते हैं कि अगर एक दो तीन चार इस तरीके से लेवल वन टू थ्री अगर हम कैलकुलेट करें तो बहुत सारे पैसे जो है पेशेंट के बचते हैं।
हम्म
और गवर्नमेंट की तरफ से ये जो सहूलत दी जा रही है, इससे जो गरीबी रेखा वाले लोग हैं, पेशेंट्स हैं, उनको बहुत ज़्यादा हेल्प मिल रही है, जिससे वो अपने ट्रीटमेंट भी करवा सकते हैं। फीमेल्स चाहे वो प्रेग्नेंट लेडीज़ है, अदर पीपल है, हर किसी को इस चीज़ में हेल्प मिल रही है।
हाँ, अच्छा, अगर कोई प्रेग्नेंट लेडी नहीं है, वो वैसे कोई टेस्ट करवाना चाहते हैं तो वो भी फ्री में किए जा रहे हैं?
हाँ जी, हाँ जी, ब्लड सैंपल है वो भी फ्री ऑफ कॉस्ट है। यहाँ पे हर चीज़ फ्री ऑफ कॉस्ट है।
हम्म
यहाँ पे रजिस्ट्रेशन का कोई पैसा नहीं है, कंसल्टेशन कोई फीस नहीं है, मेडिसिन का कोई फीस नहीं है।
हम्म
आपके ब्लड सैंपल्स हैं, यूरिन यूरिन सैंपल है या प्रेग्नेंट लेडीज़ के सैंपल्स हैं, वो सब के सब फ्री हैं जी।
हम्म।
हाँ जी।
और कितनी क महिलाएं, खास करके लेडीज जो प्रेगनेंसी वाली हैं, यहाँ पे ट्रीटमेंट ले चुकी हैं और ये थोड़े समय में और ले रही हैं इस समय?
अम, अभी तक तो जैसे कि सर ने आपको बताया होगा, तीन से चार औरतों के यहाँ पे आज के इस मंथ में जो हुआ है वो तीन से चार लेडीज के हो चुके हैं।
हम्म। जी।
हाँ जी।
हम्म।
और इसके अलावा जब से शुरू हुआ है तो I think ten twenty around काफी है। हाँ जी।
ਅ, ਤਾਂ ਬਿਲਕੁਲ ਜੇਕਰ ਤੁਸੀਂ ਕੋਈ ਕਿਸੇ ਤਰ੍ਹਾਂ ਦੀ ਸਹੂਲਤ ਲੈਣਾ ਚਾਹੁੰਦੇ ਹੋ, ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਆਮ ਆਦਮੀ ਦੀ ਸਰਕਾਰ ਜਦੋਂ ਸੱਤਾ ਦੇ ਵਿੱਚ ਆਉਣੀ ਸੀ, ਉਹਨਾਂ ਨੇ ਸਿਹਤ ਸਹੂਲਤਾਂ ਨੂੰ ਲੈ ਕੇ ਇੱਕ ਗਰੰਟੀ ਜਿਹੜੀ ਹੈ ਉਹ ਦਿੱਤੀ ਸੀਗੀ। ਤਾਂ ਉਸੇ ਲੜੀ ਤਹਿਤ ਆਮ ਆਦਮੀ ਕਲੀਨਿਕਾਂ ਦੇ ਵਿੱਚ ਅ, ਮਹਿਲਾਵਾਂ ਦੇ ਲਈ, ਖਾਸ ਕਰਕੇ ਗਰਭਵਤੀ ਮਹਿਲਾਵਾਂ ਦੇ ਲਈ ਇੱਕ ਉਪਰਾਲਾ ਜਿਹੜਾ ਕੀਤਾ ਗਿਆ, ਜਿੱਥੇ ਕਿ ਹਰ ਤਰ੍ਹਾਂ ਦੇ ਟੈਸਟ, ਅ, ਜਿਹੜੀਆਂ ਵੀ ਸਕੈਨਾਂ ਲੇਡੀਜ਼ ਦੇ ਲਈ, ਚਾਹੇ ਉਹ ਪ੍ਰੈਗਨੈਂਸੀ ਲੇਡੀਜ਼ ਹੁੰਦੀਆਂ ਨੇ, ਉਹਨਾਂ ਦੇ ਟੈਸਟ ਕੀਤੇ ਜਾਂਦੇ ਨੇ, ਸਕੈਨਾਂ ਕੀਤੀਆਂ ਜਾਂਦੀਆਂ ਨੇ, ਉਹ ਬਿਲਕੁਲ ਫ੍ਰੀ ਦੇ ਵਿੱਚ ਅ, ਇਹਨਾਂ ਕਲੀਨਿਕਾਂ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਦਾ ਫਾਇਦਾ ਅ, ਖਾਸ ਕਰਕੇ ਨੇੜੇ ਤੇੜੇ ਦੇ ਅ, ਗਰੀਬ ਵਰਗ ਦੇ ਲੋਕ, ਜਿਨ੍ਹਾਂ ਨੂੰ ਇਸ ਚੀਜ਼ ਦੀ ਨੀਡ ਹੈ, ਜਿਹੜੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾ ਕੇ ਆਪਣਾ ਇਲਾਜ ਨਹੀਂ ਕਰਵਾ ਸਕਦੇ, ਉਹ ਲੈ ਰਹੇ ਹੋਏ ਨੇ। ਤਾਂ ਤੁਸੀਂ ਵੀ ਅਗਰ ਅ, ਕਿਸੇ ਤਰ੍ਹਾਂ ਦੀ ਸਕੈਨ ਜੇਕਰ ਜਾਂ ਕੋਈ ਟੈਸਟ ਫ੍ਰੀ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੇ ਨਜ਼ਦੀਕੀ ਆਮ ਆਦਮੀ ਕਲੀਨਿਕ ਦੇ ਵਿੱਚ ਜਾ ਕੇ ਕਰਵਾ ਸਕਦੇ ਹੋ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।